ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। Sangrur ਦੇ Dhoori ਇਲਾਕੇ ਵਿਖੇ ਇੱਕ ਔਰਤ ਨਾਲ ਹੋਏ ਸਨੈਚਿੰਗ ਤੋਂ ਬਾਅਦ Dhoori police ਦੇ ਵੱਲੋਂ ਦੋ ਸਨੈਚਰਾਂ ਨੂੰ ਦੋ ਮੋਟਰਸਾਈਕਲ ਸਮੇਤ ਕੀਤਾ ਗਿਆ ਗ੍ਰਿਫਤਾਰ। ਆਓ ਜਾਣਦੇ ਹਾਂ ਪੂਰੀ ਖਬਰ, ਬਣੇ ਰਹੋ ਸਾਡੇ ਨਾਲ। hindustan fastnews ਦੀ ਖਾਸ ਰਿਪੋਰਟ।
ਪਿਛਲੇ ਦਿਨੀ ਸਦਰ ਬਾਜ਼ਾਰ Dhoori 'ਚ ਤਿੰਨ ਮੋਟਰਸਾਈਕਲ ਸਵਾਰਾਂ ਨੇ ਇੱਕ ਔਰਤ ਜੋ ਅਹ, ਬਾਜ਼ਾਰ ਦੇ ਵਿੱਚ ਜਾ ਰਹੀ ਸੀ, ਉਹ ਝਪਟ ਮਾਰ ਕੇ ਉਹਦਾ ਪਰਸ ਖੋਹ ਲਿਆ ਸੀਗਾ ਤੇ ਉਹ ਡਿੱਗ ਗਈ ਸੀ, ਜਿਹਦੇ ਸੱਟਾਂ ਵੀ ਲੱਗੀਆਂ ਸੀ, ਜਿਹਦੇ ਸੰਬੰਧ 'ਚ ਅਸੀਂ ਕੇਸ ਦਰਜ ਕੀਤਾ ਸੀ ਉਸ ਲੜਕੀ ਦੇ ਭਰਾ ਆਪਣੇ ਪ੍ਰੇਮ ਕੁਮਾਰ ਰਤਨ ਦੇ ਬਿਆਨਾਂ ਦੇ ਆਧਾਰ ਤੇ। ਤੇ ਉਹਨਾਂ ਵਿੱਚੋਂ ਦੋ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਵਿੱਚ ਇੱਕ ਹੈਗਾ ਮੁਹੰਮਦ ਸ਼ਾਮਿਦ, ਜਿਹੜਾ ਮਲੇਰਕੋਟਲਾ ਦਾ ਰਹਿਣ ਵਾਲਾ ਹੈ, ਦੂਸਰਾ ਅਮਰਜੀਤ ਸਿੰਘ ਖੜਕਾਲੀ ਖੜਕਲੀ ਤੇ ਜਿਹੜਾ ਸ਼ੇਰਪੁਰ ਥਾਣੇ ਦੇ ਵਿੱਚ ਟਿੱਬੇ ਪਿੰਡ ਦਾ ਰਹਿਣ ਵਾਲਾ ਹੈ। ਤੇ ਇਹਨਾਂ ਪਾਸੋਂ ਪੁੱਛਗਿੱਛ ਦੌਰਾਨ ਤੇ ਜਿਹੜਾ ਇਹ ਬਰਾਮਦ ਇੱਕ ਮੋਟਰਸਾਈਕਲ ਜਿਹੜਾ ਵਰਤਿਆ ਸੀ ਬਾਰਾਂ, ਉਹ ਹੈ। ਇਸ ਤੋਂ ਇਲਾਵਾ ਦੋ ਹੋਰ ਚੋਰੀ ਦੇ ਮੋਟਰਸਾਈਕਲ ਬਰਾਮਦ ਹੋਏ ਨੇ। ਇਹਦੇ ਵਿੱਚ ਇੱਕ ਦੂਸਰਾ ਤੀਸਰਾ ਦੋਸ਼ੀ ਜਿਹੜਾ ਉਹ ਹੀ ਗ੍ਰਿਫਤਾਰ ਕਰਨਾ ਬਾਕੀ ਹੈ ਤੇ ਉਹਦਾ ਮੈਂ ਨਾਂ ਅਜੇ ਸਾਹਮਣੇ ਤਾਂ ਨਹੀਂ ਲੈ ਰਿਹਾ ਕਿਉਂਕਿ ਉਹਨੂੰ ਅਸੀਂ ਅਰੈਸਟ ਕਰਕੇ ਹੀ ਨਸ਼ਰ ਕਰਾਂਗੇ। ਤੇ ਇਹ ਅ, ਜਿਹੜਾ ਹੈ ਘਟਨਾ ਨੇ ਕਾਫੀ ਜ਼ਿਆਦਾ ਇਲਾਕੇ ਦੇ ਵਿੱਚ ਅ, ਮਤਲਬ ਵੀ ਪਬਲਿਕ ਦੇ ਵਿੱਚ ਸਹਿਮ ਪਾਇਆ ਗਿਆ ਸੀਗਾ ਵੀ ਅ, ਸ਼ਰੇਆਮ ਬਾਜ਼ਾਰ ਦੇ ਵਿੱਚ ਜਿਹੜੀ ਸਨੈਚਿੰਗ ਹੋਈ ਸੀ ਤੇ ਉਹ ਸਾਨੂੰ ਵੀ ਇਹਦੀ ਬਹੁਤ ਜ਼ਿਆਦਾ ਚਿੰਤਾ ਸਾਡੇ ਸੀਨੀਅਰ ਅਫਸਰਾਂ ਵੱਲੋਂ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੀ ਕਾਫੀ ਜ਼ਿਆਦਾ ਮਤਲਬ ਵੀ ਸਾਨੂੰ ਬਾਰ-ਬਾਰ ਪੁੱਛਿਆ ਗਿਆ, ਤਾਂ ਅਸੀਂ ਪੂਰੀ ਮਿਹਨਤ ਕਰਕੇ ਇਹ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ।